ਸਵਾਗਤ ਹੈ ਸਾਡਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਅੱਜ ਅਸੀਂ ਤੁਹਾਨੂੰ ਡਿਜ਼ਾਈਨ ਬਣਾਉਣ ਦਾ ਤਰੀਕਾ ਦੱਸਾਂਗੇ। ਇਹ ਜਦੋਂ ਆਪਾਂ ਡਿਜ਼ਾਈਨ ਬਣਾਵਾਂਗੇ ਬਾਜੂ ਦੇ ਉੱਪਰ, ਬਾਜੂ ਦੇ ਉੱਪਰ ਇਸ ਤਰ੍ਹਾਂ ਦਾ ਡਿਜ਼ਾਈਨ ਬਣਾਵਾਂਗੇ ਪਲਾਜੋ ਨਾਲ ਦਾ। ਪਲਾਜੋ ਨਾਲ ਦਾ ਪਲੇਨ ਕੱਪੜਾ ਲੈ ਕੇ ਉਸ ਦੀ ਫਰਿੱਲ ਲਾ ਕੇ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਉੱਪਰ ਇਸ ਦੇ ਆਪਾਂ ਮਸਟਰਡ ਕਲਰ ਦੇ ਬਟਨ ਲਾਵਾਂਗੇ, ਜੋ ਆਪਣੇ ਕੋਲ ਪਲੇਨ ਕੱਪੜਾ ਮਸਟਰਡ ਕਲਰ ਦਾ, ਸੇਮ ਇਸ ਕਲਰ ਦੇ ਫੱਟੀ ਦੇ ਸੈਂਟਰ ਦੇ ਵਿੱਚ ਬਟਨ ਲਾ ਕੇ ਬਹੁਤ ਸੋਹਣਾ ਬਾਜੂ ਦਾ ਡਿਜ਼ਾਈਨ ਬਣ ਕੇ ਤਿਆਰ ਹੋਊ ਜੀ। ਤੁਸੀਂ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖਣਾ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ Subscribe ਜ਼ਰੂਰ ਕਰ ਲੈਣਾ ਜੀ। ਵੀਡੀਓ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਸਵਾਗਤ ਹੈ ਸਾਡਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਅੱਜ ਅਸੀਂ ਤੁਹਾਨੂੰ ਨਾ ਬਾਜੂ ਦਾ ਬਹੁਤ ਸੋਹਣਾ ਡਿਜ਼ਾਈਨ ਬਣਾਉਣ ਦਾ ਤਰੀਕਾ ਦੱਸਾਂਗੇ ਜੀ। ਜੋ ਆਪਾਂ ਇਹ ਡਿਜ਼ਾਈਨ ਬਣਾਵਾਂਗੇ, ਇਸ ਦੇ ਵਿੱਚ ਲੈਸ ਦਾ ਵੀ ਇਸਤੇਮਾਲ ਕਰਾਂਗੇ। ਬਹੁਤ ਸੋਹਣਾ ਝਾਲਰ ਵਾਲਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ, ਫਰਿੱਲ ਵਾਲਾ। ਇਹ ਆਪਣੇ ਛੇ ਇੰਚ ਦੀ ਫਰਿੱਲ ਲਾਵਾਂਗੇ। ਬਿਲਕੁਲ ਅੱਗੇ ਤੋਂ ਲੈ ਕੇ ਛੇ ਇੰਚ ਤੇ ਆਪਾਂ ਨਿਸ਼ਾਨ ਲਗਾਇਆ। ਛੇ ਇੰਚ ਦੇ ਵਿੱਚ ਵਿੱਚ ਆਪਾਂ ਨੇ ਇਹ ਸਾਰਾ ਡਿਜ਼ਾਈਨ ਬਣਾਉਣਾ। ਡੇਢ ਇੰਚ ਦਾ ਫੋਲਡ ਹੋ ਜਾਊਗਾ, ਸਾਢੇ ਚਾਰ ਇੰਚ ਦਾ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ। ਉਹਦੇ ਲਈ ਪਹਿਲਾਂ ਆਪਾਂ ਪਲੇਨ ਕੱਪੜਾ ਲਵਾਂਗੇ, ਇਸ ਨੂੰ ਆਪਾਂ ਡਬਲ ਫੋਲਡ ਕਰਕੇ ਇਹਦੇ ਆਪਾਂ ਖਿੱਚ ਕੇ ਧਾਗੇ ਨਾਲ ਖਿੱਚ ਕੇ ਵਲ ਪਾਵਾਂਗੇ। ਆਪਾਂ ਵੱਡੀ ਸਿਲਾਈ ਲਗਾ ਰਹੇ ਹਾਂਗੇ। ਇਸ ਤਰੀਕੇ ਨਾਲ ਇਹ ਸਾਰੇ ਧਾਗੇ ਨਾਲ ਖਿੱਚ ਕੇ ਜਿੰਨੀ ਆਪਣੀ ਬਾਜੂ ਦੀ ਮੂਹਰੀ ਆ, ਜਿੰਨਾ ਆਪਾਂ ਨੇ ਬਾਜੂ ਦਾ ਡਿਜ਼ਾਈਨ ਬਣਾਉਣਾ, ਉਸ ਹਿਸਾਬ ਨਾਲ ਆਪਾਂ ਇਹਦੇ ਵਲ ਪਾ ਲਾਂਗੇ। ਇੱਥੇ ਆਪਾਂ ਪੈਰ ਪੈਰ ਦੀ ਸਿਲਾਈ ਲਾਵਾਂਗੇ। ਪਹਿਲਾਂ ਵਲਾਂ ਨੂੰ ਪਹਿਲਾਂ ਸੈੱਟ ਕਰਾਂਗੇ ਚੰਗੀ ਤਰ੍ਹਾਂ। ਸੈੱਟ ਕਰਕੇ ਪੈਰ ਪੈਰ ਦੀ ਸਿਲਾਈ ਲਾਵਾਂਗੇ। ਉਸ ਤੋਂ ਬਾਅਦ ਇਸ ਉੱਪਰ ਆਪਾਂ ਪੈਚ ਲਾਵਾਂਗੇ ਸੇਮ ਨਾਲ ਦੇ ਕੱਪੜੇ ਦਾ, ਜਿਸ ਕਲਰ ਦੀ ਆਪਣੇ ਕੋਲੇ ਬਾਜੂ, ਯਾਨੀ ਕਿ ਪ੍ਰਿੰਟ। ਪਹਿਲਾਂ ਇਹ ਸਾਰੀ ਸਿਲਾਈ ਨੂੰ ਆਪਾਂ ਕੰਪਲੀਟ ਕਰ ਲਾਂਗੇ। ਇਸ ਤਰੀਕੇ ਨਾਲ ਸਾਰੀ ਸਿਲਾਈ ਨੂੰ ਆਪਾਂ ਕੰਪਲੀਟ ਕਰ ਲਾਂਗੇ। ਪਹਿਲਾਂ ਵਲਾਂ ਨੂੰ ਸੈੱਟ ਕਰਾਂਗੇ। ਪਹਿਲਾਂ ਆਪਾਂ ਵਲਾਂ ਨੂੰ ਸੈੱਟ ਕਰਕੇ ਸਾਰੀ ਸਿਲਾਈ ਨੂੰ ਕੰਪਲੀਟ ਕਰ ਲਿਆ। ਉਸ ਤੋਂ ਬਾਅਦ ਇਸ ਉੱਪਰ ਆਪਾਂ ਲਾਵਾਂਗੇ ਪੈਚ, ਯਾਨੀ ਕਿ ਇੱਕ ਇੰਚ ਜੋ ਸੈਂਟਰ ਦੇ ਵਿੱਚ ਇਸਦੇ ਗੈਪ ਆ, ਇਸ ਉੱਪਰ ਆਪਾਂ ਪੈਚ ਲਾਵਾਂਗੇ ਇਸ ਕੱਪੜੇ ਦਾ। ਇਸ ਕੱਪੜੇ ਦਾ ਆਪਾਂ ਪੈਚ ਲਾਵਾਂਗੇ। ਪਹਿਲਾਂ ਇਸ ਨੂੰ ਫੋਲਡ ਕਰ ਲਾਂਗੇ ਸਾਈਡ ਤੋਂ।
ਸਾਈਡ ਤੋਂ ਫੋਲਡ ਕਰਕੇ ਬਿਲਕੁਲ ਲਫ ਤੇ ਸਿਲਾਈ ਲਗਾਉਣੀ ਆਪਾਂ ਨੇ, ਜੋ ਆਪਾਂ ਬਖਾ ਲਗਾ ਰਹੇ ਹਾਂ ਬਿਲਕੁਲ ਲਫ ਤੇ ਲਾਵਾਂਗੇ। ਇਸ ਤਰੀਕੇ ਨਾਲ ਹੀ ਆਪਾਂ ਇਸ ਸਿਲਾਈ ਨੂੰ ਕੰਪਲੀਟ ਕਰ ਲਾਂਗੇ। ਇਸ ਤਰ੍ਹਾਂ ਦਾ ਜੇਕਰ ਤੁਸੀਂ ਹੋਰ ਕੋਈ ਵੀ ਡਿਜ਼ਾਈਨ ਦੇਖਣੇ ਤਾਂ ਤੁਸੀਂ ਸਾਡੇ ਪੰਜਾਬੀ ਸਿਲਾਈ ਕਢਾਈ ਚੈਨਲ ਨੂੰ Subscribe ਕਰ ਲਓ ਜੀ। ਜੋ ਵੀ ਆਪਾਂ ਡਿਜ਼ਾਈਨ ਤਿਆਰ ਕਰਦੇ ਉਸਦੀ ਆਪਾਂ ਵੀਡੀਓ ਜ਼ਰੂਰ ਪਾਉਣੇ ਹੁੰਦੇ। ਤੁਸੀਂ ਵੀ ਇਸ ਤਰੀਕੇ ਨਾਲ ਡਿਜ਼ਾਈਨ ਤਿਆਰ ਕਰ ਸਕਦੇ ਹੋ। ਬਹੁਤ ਵਧੀਆ ਕਾਟਨ ਦੇ ਸੂਟਾਂ ਤੋਂ ਫੈਂਸੀ ਸੂਟ ਤਿਆਰ ਕਰ ਸਕਦੇ ਹੋਗੇ। ਜੇਕਰ ਸਾਡੀਆਂ ਭੈਣਾਂ ਨੇ ਫ੍ਰੀ ਦੇ ਵਿੱਚ ਸਿਲਾਈ ਸਿੱਖਣੀ ਹੈ, ਉਸ ਸਾਡੇ ਚੈਨਲ ਦੇ ਉੱਪਰ ਫ੍ਰੀ ਕੋਰਸ ਪਾਇਆ ਹੈ ਜੀ। ਕੋਰਸ ਆਪਣਾ ਇੱਕ ਐਪ ਦੇ ਉੱਪਰ ਵੀ ਆਪਣਾ ਸਿਲਾਈ ਕਢਾਈ ਐਪ ਆ ਪਲੇ ਸਟੋਰ 'ਤੇ, ਜੇਕਰ ਤੁਸੀਂ ਕੋਰਸ ਖਰੀਦਣਾ ਚਾਹੁੰਦੇ ਹੋ, ਉਹਦੀ ਹਜ਼ਾਰ ਰੁਪਇਆ ਫੀਸ। ਤੁਸੀਂ ਘਰ ਬੈਠੇ ਕੰਮ ਸਿੱਖਦੇ ਸਿੱਖ ਸਕਦੇ ਹੋ, ਲਾਈਫ ਟਾਈਮ ਲਈ ਹਜ਼ਾਰ ਰੁਪਇਆ ਫੀਸ ਹੈ ਜੀ। ਇਸੇ ਤਰੀਕੇ ਨਾਲ ਪਹਿਲਾਂ ਆਪਾਂ ਸਾਰੀ ਸਿਲਾਈ ਲਗਾ ਲਾਂਗੇ। ਇਹਦੇ ਉੱਪਰ ਆਪਾਂ ਬਟਨ ਲਗਾਵਾਂਗੇ, ਮਸਟਰਡ ਕਲਰ ਦੇ ਬਟਨ ਲਾਵਾਂਗੇ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਅੱਗੇ ਇਹਦੇ ਆਪਾਂ ਲੈਸ ਲਾਵਾਂਗੇ। ਸੇਮ ਇਸੇ ਤਰ੍ਹਾਂ ਦੀ ਲੈਸ ਹੀ ਆਪਾਂ ਫਰਾਕ ਦੇ ਜੋ ਨੀਚੇ ਘੇਰ ਤੇ ਲਾਵਾਂਗੇ। ਆਪਾਂ ਇੱਕ ਡਰੈਸ ਤਿਆਰ ਕਰ ਰਹੇ ਹਾਂ ਬਹੁਤ ਸੋਹਣੀ ਕਾਟਨ ਦੇ ਕੱਪੜੇ ਵਿੱਚ। ਲੈਸ ਨੂੰ ਆਪਾਂ ਪੈਪਨ ਟੈਪ ਲਾਵਾਂਗੇ, ਜਿਸ ਤਰ੍ਹਾਂ ਕਿ ਆਪਾਂ ਪੈਪਨ ਲਾਉਂਦੇ ਹੁੰਦੇ ਹਾਂ ਗੁੰਮ, ਬਿਲਕੁਲ ਉਸ ਤਰੀਕੇ ਨਾਲ ਹੀ ਆਪਾਂ ਇਹ ਲੈਸ ਨੂੰ ਲਗਾਵਾਂਗੇ ਦੋ ਸਲਾਈਆਂ ਦੇ ਵਿੱਚ। ਬਹੁਤ ਸੋਹਣਾ ਬਾਜੂ ਦਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਇਹਦੇ ਆਪਾਂ ਨੇ ਫਰੰਟ ਉੱਪਰ ਵੀ ਬਹੁਤ ਸੋਹਣਾ ਡਿਜ਼ਾਈਨ ਬਣਾਵਾਂਗੇ, ਉਸਦੀ ਵੀ ਆਪਾਂ ਵੀਡੀਓ ਪਾਵਾਂਗੇ। ਇਸੇ ਤਰੀਕੇ ਨਾਲ ਇਹ ਸਾਰੀ ਸਿਲਾਈ ਆਪਾਂ ਪਹਿਲਾਂ ਕੰਪਲੀਟ ਕਰ ਲਾਂਗੇ। ਤੇ ਆਪਣੀ ਪਹਿਲੀ ਸਿਲਾਈ ਲੱਗ ਕੇ ਤਿਆਰ ਆ। ਹੁਣ ਆਪਾਂ ਇਸ ਉੱਪਰ ਕੱਚਾ ਪਾਵਾਂਗੇ ਤਰਪਾਈ ਦੇ ਲਈ। ਇਹ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੈ ਜੀ। ਇਹ ਦੇਖੋ ਤੁਸੀਂ, ਬਹੁਤ ਸੋਹਣਾ ਡਿਜ਼ਾਈਨ ਬਾਜੂ ਦਾ ਆਪਣਾ ਬਣ ਕੇ ਤਿਆਰ ਆ, ਬਹੁਤ ਹੀ ਆਸਾਨ ਤਰੀਕੇ ਨਾਲ।
ਸਹੀ ਆ। ਕਿਹੜੇ?
ਇਹ ਆਪਾਂ ਨੇ ਬਾਜੂ ਦੇ ਉੱਪਰ, ਪੂਰੀ ਬਾਜੂ ਦੇ ਉੱਪਰ ਡਿਜ਼ਾਈਨ ਤਿਆਰ ਕਰਿਆ ਜੀ। ਉੱਪਰ ਇਹਦੇ ਆਪਣੇ ਬਲ ਪਾਏ ਨੇ, ਕਿਉਂਕਿ ਬਾਜੂ ਆਪਾਂ ਨੇ ਡਿਜ਼ਾਈਨਦਾਰ ਬਣਾਉਣੇ, ਇਸ ਕਰਕੇ ਉੱਪਰ ਆਪਣੇ ਬਲ ਪਾਏ ਨੇ।
ਉਦਣ ਵਾਲਾ ਪਲਾਜ਼ੋ ਬਣ ਗਿਆ ਫਿਰ?
ਪ੍ਰੈਸ ਰਹਿੰਦੀ ਆ।
ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ Subscribe ਜ਼ਰੂਰ ਕਰ ਲੈਣਾ ਜੀ, ਇਸ ਤਰ੍ਹਾਂ ਦੇ ਹੋਰ
ਪ੍ਰੈਸ।
ਪ੍ਰੈਸ ਮਾਰਦੀ ਮੂਹਰੇ ਬੋਲਦੀ ਨਹੀਂ।
ਆਪਣੀਆਂ ਸੋਹਣੇ ਸੋਹਣੇ ਡਿਜ਼ਾਈਨ ਦੇਖਣ ਦੇ ਲਈ।
ਥੱਲੇ।